ਵੀ ਇਹ ਬੜੀ ਦੁਖਦਾਈ ਆ ਹੁਣ ਦੇ ਸਮੇਂ ਦੇ ਵਿੱਚ ਵੀ ਨੁਕਸਾਨ ਜ਼ਿਆਦਾ ਹੋਇਆ। ਬਾਕੀ ਮਹਾਂਪੁਰਸ਼ਾਂ ਦਾ ਸੰਯੋਗ ਆ, ਜੋ ਕੁਛ ਇਹਨਾਂ ਦੇ ਬਦੌਲਤ ਸਾਰਾ ਕੁਝ, ਸੰਗਤ ਵੀ ਆਈ, ਸਭ ਕੁਝ ਹੈ, ਇਹਨਾਂ ਕਰਕੇ ਸਾਰਾ ਬੰਨ ਵੱਜਣਾ। ਤੇ ਬਾਕੀ ਬਾਬਾ ਸਤਨਾਮ ਗੁਰੂ ਕੇ ਬਾਗ ਵਾਲੇ ਬਾਬਾ ਕਿਰਪਾਲ ਸਿੰਘ ਜੀ ਤੇ ਬਾਬਾ ਕੁਲਵੀਰ ਜਿਹੜੇ ਨਾਲ ਸੇਵਾ ਕਰਾਉਂਦੇ।
ਸਤਨਾਮ ਸਿੰਘ ਜੀ,
ਤੇ ਇਹ ਕਿੰਨੇ ਕੁ ਅਹ, ਚਿਰ ਚ ਟੀਚਾ ਜਿਹੜਾ?
ਇਹ ਮਹੀਨਾ ਦੋ ਮਹੀਨਾ ਦੇ ਲਾ ਕੇ ਚੱਲੋ, ਜ਼ਿਆਦਾ ਵੀ ਭਾਵੇਂ ਲੱਗ ਜੇ।
ਇਹ ਅੱਜ ਅੱਜ ਕਾਰਜ ਜਿਹੜੇ ਸ਼ੁਰੂ ਹੋਏ ਆ ਜੀ?
ਹਾਂਜੀ ਹਾਂਜੀ, ਕੱਲ ਦੇ, ਹਾਂਜੀ ਕੱਲ ਦੇ। ਤੇ ਜਲ ਪਾਣੀ ਚੱਲ ਰਿਹਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਚੜ੍ਹ ਕੇ ਇੱਥੇ ਪਹੁੰਚੋ ਤੇ ਆਣ ਕੇ ਸੇਵਾ ਕਰਨ ਤੇ ਟਰਾਲੀਆਂ ਲਿਆਉਣ, ਤੋੜੇ ਲਿਆਉਣ ਭਰ ਕੇ ਮਿੱਟੀ ਦੇ ਤੇ ਮਹਾਂਪੁਰਸ਼ਾਂ ਨਾਲ ਸੰਯੋਗ ਦੇਣ, ਵੱਧ ਤੋਂ ਵੱਧ ਸੰਗਤਾਂ ਆਉਣ।
ਅਸੀਂ ਇਸ ਟਾਈਮ ਤੇ ਘੋਨੇ ਵਾਲੇ ਬੇਟ ਤੇ ਜੋ ਧੁੱਸੀ ਬੰਨ੍ਹ ਦੀ ਸੇਵਾ ਕਾਰ ਸੇਵਾ ਸੰਪਰਦਾਇ ਗੁਰੂ ਕਾ ਬਾਗ ਵਾਲੇ ਬਾਬਾ ਸੰਤ ਬਾਬਾ ਸਤਨਾਮ ਸਿੰਘ ਜੀ ਹੋਣਾਂ ਵੱਲੋਂ ਔਰ ਸਾਰੇ ਸਮੂਹ ਜਥੇਦਾਰਾਂ ਦੀ ਨਿਗਰਾਨੀ ਹੇਠ, ਸਾਰੇ ਇਲਾਕੇ ਦੀ ਸੰਗਤ ਦੀ ਨਿਗਰਾਨੀ ਹੇਠ, ਗੁਰੂ ਦੀ ਕਿਰਪਾ ਦੇ ਨਾਲ ਇਹ ਬੰਨ੍ਹ ਜਿਹੜਾ ਬੰਨ੍ਹਣ ਦਾ ਜਾ ਰਹੀ ਹੈ ਸੰਗਤ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿੰਨੀ ਵੀ ਸੰਗਤ ਵਾ ਉਹ ਵੱਧ ਤੋਂ ਵੱਧ ਮਿੱਟੀ ਜਿਹੜੀ ਆ ਉਹ ਟਰਾਲੀਆਂ ਜਿਹੜੀ ਲੈ ਕੇ ਆਉਣੀ ਆ, ਉਹ ਬੋਰੀਆਂ ਭਰ ਕੇ ਲੈ ਕੇ ਆਉਣ ਤਾਂ ਕਿ ਜਿਹੜਾ ਜਲਦੀ ਤੋਂ ਜਲਦੀ ਬੰਨ੍ਹ ਪੂਰਿਆ ਜਾਵੇ। ਇਸ ਟਾਈਮ ਤੇ ਇਸ ਜੋ ਵਹਾਅ ਵਾ ਪਾਣੀ ਦਾ ਬਹੁਤ ਜ਼ਿਆਦਾ ਤੇਜ਼ ਵਾ ਪਹਿਲੇ ਨਾਲੋਂ, ਫੇਰ ਵੀ ਹੁਣ ਜਿਹੜਾ ਵਾ ਚਾਰ ਚਾਰ ਫੁੱਟ ਪਾਣੀ ਫੇਰ ਉੱਪਰ ਚਲਾ ਗਿਆ ਹੈ ਤੇ
ਹਾਂ, ਇੱਕ ਵਾਰ ਆ ਗਿਆ ਸੀਗਾ ਹੇਠਾਂ।
ਹਾਂ, ਥੱਲੇ ਚਲੇ ਗਿਆ ਸੀਗਾ। ਦੁਬਾਰਾ ਹੁਣ ਪਾਣੀ ਛੱਡਣ ਤੇ ਫੇਰ ਢਾਈ ਤਿੰਨ ਫੁੱਟ ਪਾਣੀ ਫੇਰ ਉੱਪਰ ਹੋਇਆ ਹੈ। ਤੇ ਇਹ ਹੁਣ ਸਾਰੀ ਸੰਗਤ ਜਿਹੜੀ ਆ ਉਹ ਮਤਲਬ ਕਿ ਯਤਨ ਕਰੇ ਜੋ ਛੇਤੀ ਛੇਤੀ ਬੰਨ੍ਹ ਵੱਜੇ ਤਾਂ ਕਿ ਜੋ ਪਿੰਡਾਂ ਦੀ ਜਿਹੜੀ ਆ ਸਹੂਲਤ, ਪਿੰਡਾਂ ਨੂੰ ਸਹੂਲਤ ਹੋਵੇ।
ਗੁਰਜੋਬਨਜੀਤ ਸਿੰਘ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। waheguru ਜੀ, ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਬੰਨ੍ਹ ਲਾਇਆ ਵਾ। ਬਾਬਾ ਸਤਨਾਮ ਸਿੰਘ ਜੀ ਜਥੇਦਾਰ, ਬਾਬਾ ਜਗੀਰ ਸਿੰਘ ਜੀ, ਬਾਬਾ ਕੁਲਬੀਰ ਸਿੰਘ ਜੀ, ਸੇਵਾ ਉਹਨਾਂ ਦੀ ਚੱਲ ਰਹੀ ਆ, ਮਿੱਟੀ ਆਉਣ ਡਈ ਆ। ਅਸੀਂ ਵੀ ਦਸ ਬਾਰਾਂ ਟਰਾਲੇ ਮਿੱਟੀ ਦੇ ਭਰ ਕੇ ਲਿਆਏ ਪਿੰਡ ਭਿੱਟੇਵੱਢ ਤੋਂ। ਤੋ ਸਾਧ ਸੇਵਾ ਚਲਾਉਣ ਡਏ ਨੇ, ਬਹੁਤ ਵਧੀਆ ਬੰਨ੍ਹ ਬੰਨਣ ਡਏ, ਸੇਵਾ ਵੱਡੀ ਕਰਨ ਡਏ ਨੇ ਤੇ ਸੰਗਤ ਵੱਧ ਤੋਂ ਵੱਧ ਆਵੇ, ਸੰਗਤ ਦੀ ਬਹੁਤ ਲੋੜ ਆ ਇੱਥੇ।
ਇਹ ਸਾਰੀ ਸੰਗਤ ਆਈ ਹੈ ਜੀ, ਇੱਕ ਪਿੰਡ ਦੀ ਸੰਗਤ ਨਹੀਂ ਆ, ਪੂਰਾ ਇਲਾਕੇ ਦੀ ਸੰਗਤ ਆ। ਤੇ ਬਾਬਾ ਸਤ- ਬਾਬਾ ਜਗੀਰ ਸਿੰਘ ਤੇ ਬਾਬਾ ਸਤਨਾਮ ਸਿੰਘ ਦੀ ਰਹਿਨੁਮਾਈ ਹੇਠ ਤੇ ਇੱਥੇ ਸੰਗਤ ਆਈ ਆ। ਇੱਥੇ ਯਾਨੀ ਕਿ ਤੋੜਿਆਂ ਦੀ ਤੇ ਮਿੱਟੀ ਦੀ ਬਹੁਤ ਲੋੜ ਆ। ਤੋੜੇ ਭਰ ਕੇ ਆਉਣ ਤੇ ਮਿੱਟੀ ਆਵੇ। ਬਾਕੀ ਸੰਗਤ ਸਾਰੀ ਲੱਗੀ ਆ ਤੇ ਯਾਨੀ ਕਿ ਉਹਨਾਂ ਦੀ ਰਹਿਨੁਮਾਈ ਹੇਠ ਬਾਬਾ ਹਜ਼ਾਰਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਤੇ ਬਾਬਾ ਜਗੀਰ ਸਿੰਘ ਜੀ ਤੇ ਤੋੜਿਆਂ ਦੀ ਸੇਵਾ ਤੇ ਮਿੱਟੀ ਲੈ ਕੇ ਆਓ। ਵੱਧ ਤੋਂ ਵੱਧ ਤੋੜੇ, ਮਿੱਟੀ ਤੇ ਸੰਗਤ ਪਹੁੰਚੇ ਵੱਧ ਤੋਂ ਵੱਧ।
ਕਰੇਟਾਂ ਦੀ ਕਮੀ ਆ।